ਗੀਤਾਂ ਦਾ ਕਸੂਰ ਹੈ?
ਗੀਤਾਂ 'ਚ ਵੀ ਇਹ ਚੀਜ਼ਾਂ ਤਾਂ ਆਈਆਂ ਨਾ, ਪਹਿਲਾਂ ਸਾਡੇ ਅੰਦਰ ਆਈਆਂ, ਸੁਸਾਇਟੀ ਦੇ ਅੰਦਰ ਆਈਆਂ। ਸੁਸਾਇਟੀ ਦੇ ਟੇਸਟ ਮੁਤਾਬਕ ਹਮੇਸ਼ਾ ਗੀਤ ਲਿਖੇ ਜਾਂਦੇ ਭਾਜੀ, ਯਾਦ ਰੱਖਿਓ।
ਹੂੰ।
ਲੋਕੀ ਰਿਵਰਸ ਕਹਿੰਦੇ ਆ ਕਿ ਗੀਤ ਸੁਸਾਇਟੀ ਨੂੰ ਵਿਗਾੜਦੇ ਆ।
ਹੂੰ।
ਮੈਂ ਕਹਿੰਦਾ ਸੁਸਾਇਟੀ ਦੇ ਟੇਸਟ ਮੁਤਾਬਕ ਗੀਤ ਲਿਖੇ ਜਾਂਦੇ ਨੇ ਵੀ ਲੋਕ ਕੀ ਸੁਣਦੇ ਨੇ ਅੱਜ ਕੱਲ੍ਹ।
ਜੀ। ਹੂੰ।
ਲੋਕਾਂ ਨੇ ਪਹਿਲੋਂ ਆਪਣੇ ਆਪ 'ਚ ਇੰਨੀ ਬਿਗਨੈਸ ਲੈਣ ਦੀ ਕਿ ਹੌਲੀ ਹੌਲੀ ਉਹ ਗੀਤਾਂ 'ਚ ਵੀ ਆਣੀ ਸ਼ੁਰੂ ਹੋ ਗਈ। ਹੌਲੀ ਹੌਲੀ ਜੋ ਲੋਕਾਂ ਨੇ ਵੱਡੇ ਵਿਆਹ ਕਰਨੇ ਸ਼ੁਰੂ ਕੀਤੇ, ਵੱਡੇ ਵਿਆਹਾਂ 'ਚ ਫਾਇਰ ਕੱਢਣੇ ਸ਼ੁਰੂ ਕੀਤੇ।
ਹੂੰ।
ਕਿਸੇ ਗਾਣੇ ਨੂੰ ਸੁਣ ਕੇ ਨਹੀਂ ਲੋਕਾਂ ਨੇ ਫਾਇਰ ਕੱਢਣੇ ਸ਼ੁਰੂ ਕੀਤੇ, ਦੁਨਾਲੀਆਂ ਨਾਲ ਲੋਕਾਂ ਨੇ ਫਾਇਰ ਕੱਢਣੇ ਸ਼ੁਰੂ ਕੀਤੇ। ਕਿਸੇ ਨੇ ਉਹਦੇ ਤੇ ਗਾਣਾ ਲਿਖਤਾ, ਉਹ ਕਿਸੇ ਨੂੰ ਚੰਗਾ ਲੱਗਾ, ਦੂਜਾ ਕਹਿੰਦਾ ਅਸੀਂ ਵੀ ਕੱਢਾਂਗੇ,
ਹੂੰ। ਉਹ ਮਸ਼ਹੂਰ ਹੋ ਗਏ।
ਉਹ ਮਸ਼ਹੂਰ ਹੋ ਗਏ। ਇੱਕ ਨੇ ਕਿਹਾ ਯਾਰ ਇਹ ਦੁਨਾਲੀ ਬਹੁਤ ਮਸ਼ਹੂਰ ਹੋਈ ਇਹਦੀ, ਤੇ ਮੈਂ ਤਿੰਨ ਸੌ ਪੰਦਰਾਂ ਬੋਰ ਤੇ ਗਾਣਾ ਲਿਖ ਦਿੰਦਾ। ਅਗਲੇ ਨੇ ਮਾਊਜ਼ਰ ਤੇ ਲਿਖਤਾ, ਉਦੋਂ ਅਗਲੇ ਨੇ ਸੰਤਾਲੀ ਤੇ ਲਿਖਤਾ। ਚਲਨ ਚੱਲ ਗਿਆ ਨਾ ਜੀ, ਸੁਸਾਇਟੀ ਚੋਂ ਹੀ ਚੀਜ਼ ਮਿਲੀ, ਫਿਰ ਅੱਗੋਂ ਸੁਸਾਇਟੀ ਨੇ ਫਿਰ ਅਡਾਪਟ ਕਰ ਲਈ ਉਹਨਾਂ ਤੋਂ।
ਹੂੰ।
ਇਹ ਇੱਕ ਸਰਕਲ ਬਣਦਾ।